ਜਿਹੜਾ ਧਰਨਾ ਦਿੱਤਾ ਜਾ ਰਿਹਾ, ਕਿਹੜੇ ਸਬੰਧ 'ਚ ਦਿੱਤਾ ਜਾ ਰਿਹਾ ਜੀ?
ਇਹ ਜਿਹੜਾ ਅੱਜ ਮੈਂ ਪਾਰਸ ਸਿੰਘ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦਾ ਨੁਮਾਇੰਦਾ ਹਾਂ। ਜਿਹੜਾ ਅੱਜ ਅਸੀਂ ਇੱਥੇ ਰੇਲਵੇ ਸਟੇਸ਼ਨ ਘਰਿਆਲਾ ਤੇ ਧਰਨਾ ਲਾਇਆ, ਇਹਦਾ ਇੱਕੋ ਹੀ ਕਾਰਨ ਆ ਕਿ ਜਿਹੜੀ ਸਰਕਾਰ ਆ, ਉਹ ਕਿਸਾਨਾਂ ਦੇ ਵਿਰੁੱਧ ਆ ਤੇ ਜਿਹੜੇ ਸਾਡੇ ਕਿਸਾਨ ਨੇ, ਉਹ ਅੱਜ ਤੋਂ 300 ਦਿਨ ਹੋ ਗਿਆ ਸਾਨੂੰ ਖਨੌਰੀ ਤੇ ਸ਼ੰਭੂ ਬਾਰਡਰ ਤੇ ਧਰਨੇ ਲਾ ਕੇ ਬੈਠਿਆਂ ਨੂੰ। ਹੁਣ ਸਾਡਾ ਜਿਹੜਾ ਜਗਜੀਤ ਸਿੰਘ ਡੱਲੇਵਾਲ ਆ, ਉਹਨੇ ਅੱਜ ਤੋਂ 23 ਦਿਨ ਹੋ ਗਏ ਆ ਮਰਨ ਵਰਤ ਤੇ ਬੈਠੇ ਨੂੰ। ਸਰਕਾਰ ਦੇ ਸਿਰ ਦੇ ਉੱਤੇ ਕੋਈ ਜੂੰ ਨਹੀਂ ਸਰਕਦੀ, ਕਿਉਂਕਿ ਸਰਕਾਰਾਂ ਜਿਹੜੀਆਂ ਉਹ ਘੇਸਲੀਆਂ ਨੇ, ਉਹ ਕੁਛ ਕਰਕੇ ਖੁਸ਼ ਨਹੀਂ, ਕਿਉਂਕਿ ਜਿਹੜੀ ਪੰਜਾਬ ਸਰਕਾਰ ਆ, ਇਹਨੂੰ ਅਸੀਂ ਵੋਟਾਂ ਪਾ ਕੇ ਜਿਤਾਇਆ, ਜਿਹਦੇ ਕਿ 92 ਸੀ ਤੇ 92 ਤੋਂ ਹੁਣ 94 ਹੋ ਗਏ ਨੇ, ਦੋ ਹੋਰ ਵੱਧ ਗਏ ਨੇ। ਇਹ ਕੱਖ ਨਹੀਂ ਕਰ ਰਹੀ। ਨਾ ਇਹ ਸਾਡੇ ਕਿਤੇ ਆ ਜਿੰਨੀਆਂ ਮੰਡੀਆਂ ਦੀ ਲੁੱਟ ਹੋਈ ਆ, ਇੱਕ ਦਿਨ ਕੋਈ ਵੀ ਜਿਹੜਾ ਸਾਡਾ ਐਮਐਲਏ ਆ ਮੰਡੀ ਵਿੱਚ ਨਹੀਂ ਆਇਆ, ਨਾ ਕਿਸੇ ਨੇ ਆ ਕੇ ਸਾਡੀ ਕੋਈ ਸਾਰ ਲਈ ਆ। ਜਿਹੜੀ ਸੈਂਟਰ ਸਰਕਾਰ ਆ, ਜਿਸ ਤਰ੍ਹਾਂ ਮੋਦੀ ਸਰਕਾਰ ਆ, ਮੋਦੀ ਜਿਹੜਾ ਉਹ ਕਿਸਾਨਾਂ ਦੇ ਬਿਲਕੁਲ ਵਿਰੁੱਧ ਆ, ਕਿਸਾਨਾਂ ਨੂੰ ਮਾਰਨਾ ਚਾਹੁੰਦਾ, ਕਿਉਂਕਿ ਜਿਹੜੇ ਹੁਣ ਇਹਨੇ ਖਰੜਾ ਇੱਕ ਭੇਜਿਆ, ਅੱਜ ਤੋਂ ਕੋਈ 3-4 ਦਿਨ ਹੋਏ ਆ ਸਾਨੂੰ ਪਤਾ ਲੱਗਾ, ਇਹਦਾ ਸਿਰਫ ਟਾਈਮ ਦਿੱਤਾ ਉਹਨੇ 1 ਮਹੀਨੇ ਦਾ, 15 ਦਿਨ ਲੰਘ ਗਿਆ, 15 ਦਿਨ ਰਹਿ ਗਿਆ। ਉਹ ਜਿਹੜਾ ਖਰੜਾ ਹੈ ਉਹ ਇੰਗਲਿਸ਼ ਦੇ ਵਿੱਚ ਆ, ਜਦ ਕਿ ਸਾਡੇ ਪੰਜਾਬ ਦੇ ਵਿੱਚ ਕੋਈ ਇੰਨਾ ਕਿਸਾਨ ਪੜ੍ਹਿਆ ਲਿਖਿਆ ਨਹੀਂ ਕਿ ਜਿਹੜਾ ਉਹ ਖਰੜੇ ਨੂੰ ਇੰਗਲਿਸ਼ ਦੇ ਵਿੱਚ ਪੜ੍ਹ ਕੇ ਪੰਜਾਬੀ ਬਣਾ ਕੇ ਉਹ ਆਪਣੇ ਭਰਾਵਾਂ ਨੂੰ ਦੱਸ ਸਕੇ। ਇਸ ਕਰਕੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ 5-6 ਮਹੀਨੇ ਦੇਣੇ ਚਾਹੀਦੇ ਆ, ਕਿਉਂਕਿ ਉਹਦਾ ਖਰੜਾ ਜਿਹੜਾ ਪੰਜਾਬੀ 'ਚ ਹੋਵੇ, ਪੰਜਾਬੀ ਤੋਂ ਹੋ ਕੇ ਫਿਰ ਸਾਡੇ ਕਿਸਾਨਾਂ ਤੱਕ ਆਵੇ, ਫਿਰ ਉਹਦਾ ਜਿਹੜਾ ਅਸੀਂ ਆਪਣਾ ਸਾਰਾ ਹਿਸਾਬ ਕਿਤਾਬ ਕਰ ਸਕਦੇ ਹਾਂ। ਗੌਰਮੈਂਟ ਦੀ ਇੱਕੋ ਨੀਤੀ ਆ ਕਿ ਛੇਤੀ ਤੋਂ ਛੇਤੀ ਇਹ ਖਰੜੇ ਨੂੰ ਲਾਗੂ ਕਰੋ ਤੇ ਜਿਹੜੀਆਂ ਮੰਡੀਆਂ ਉਹਨਾਂ ਨੂੰ ਬੰਦ ਕਰੋ। ਜਿਹੜਾ ਮੰਡੀਕਰਨ ਆ ਬੰਦ ਹੋ ਜਾਏਗਾ, ਕਿਸਾਨ ਮਾਰੇ ਜਾਣਗੇ। ਇੰਨੇ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹ ਧਰਨਾ ਦਿੱਤਾ ਜਾ ਰਿਹਾ, ਕਿਹੜੇ ਸਬੰਧ ਵਿੱਚ ਦਿੱਤਾ ਜਾ ਰਿਹਾ?
ਮੈਂ ਸੁਖਵੰਤ ਸਿੰਘ ਦੁਬਲੀ, ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ, ਵਾਈਸ ਪ੍ਰਧਾਨ ਪੰਜਾਬ। ਅੱਜ ਜਿਹੜਾ ਸਾਡਾ ਪੂਰੇ ਭਾਰਤ ਦੇ ਰੇਲ ਲਾਈਨ ਤੇ ਧਰਨੇ ਆ, ਇਹ ਅੱਜ ਉਹ ਪਿਛਲਾ 2000 ਵਿੱਚ ਧਰਨਾ ਲੱਗਾ ਸੀ 21 ਤੱਕ, ਉਹਦੇ ਵਿੱਚ ਜਿਹੜੇ ਕਾਲੇ ਕਾਨੂੰਨ ਲੈ ਗਏ, ਉਹਦੇ ਵਿੱਚ ਕਾਲੇ ਕਾਨੂੰਨ ਤਿੰਨ ਰੱਦ ਕਰਤੇ। ਬਾਕੀ ਮੰਗਾਂ ਜਿਹੜੀਆਂ ਮੰਨ ਕੇ ਇਹਨਾਂ ਨੇ ਬਾਅਦ ਚ ਜਿਹੜੀਆਂ ਸੀ ਉਹਨਾਂ ਦੇ ਮਤਲਬ ਸਾਨੂੰ ਜਿਹੜੀਆਂ ਲਾਗੂ ਕਰਨੀਆਂ ਸੀ, ਉਹ ਇਹਨਾਂ ਨੇ ਕੈਂਸਲ ਨਹੀਂ ਕੀਤੀਆਂ। ਸਾਨੂੰ ਗਰੰਟੀ ਦੇਣੀ ਸੀ, ਉਹ ਗਰੰਟੀ ਨਹੀਂ ਦਿੱਤੀ ਗਈ। ਇਸ ਕਰਕੇ 10 ਮਹੀਨੇ ਤੋਂ ਤਕਰੀਬਨ ਅਸੀਂ ਸਿੰਘੂ ਬਾਰਡਰ ਤੇ, ਖਨੌਰੀ ਬਾਰਡਰ ਤੇ ਅਸੀਂ ਧਰਨਾ ਲਾ ਕੇ ਬੈਠੇ ਹਾਂ। ਅੱਜ ਇੱਕ ਸਾਡਾ 23 ਦਿਨ ਤੋਂ ਆਗੂ ਸਾਡਾ ਭੁੱਖ ਹੜਤਾਲ ਤੇ ਬੈਠਾ, ਮਰਨ ਵਰਤਨ ਤੇ ਬੈਠਾ, ਉਹਦੀ ਕੋਈ ਸਰਕਾਰ ਜਿਹੜੀ ਆ ਕੋਈ ਵੀ ਉਹਦਾ ਸਾਰ ਨਹੀਂ ਲੈ ਰਹੀ। ਕਿਸਾਨ ਮਰ ਰਿਹਾ, ਸਰਕਾਰ ਸੁੱਤੀ ਪਈ ਆ। ਮੋਦੀ ਦੇ ਉੱਥੇ ਵੀ ਰੌਲਾ ਪੈ ਰਿਹਾ, ਮੋਦੀ ਤੇ ਕੋਈ ਅਸਰ ਨਹੀਂ ਹੋ ਰਿਹਾ, ਕਿਉਂਕਿ ਉਹ ਵਪਾਰੀਆਂ ਦਾ ਜਿਹੜਾ ਵਾ ਤਾਣਾ ਬਾਣਾ ਸਾਰਾ ਵਪਾਰੀਆਂ ਦਾ ਤਰ ਰਿਹਾ। ਕਿਸਾਨ, ਮਜ਼ਦੂਰ, ਦੁਕਾਨਦਾਰ ਨੂੰ ਇੱਕ ਬੰਨਿਓ ਹੀ ਰਗੜ ਰਹੇ ਨੇ। ਇਹ ਕਹਿੰਦੇ ਸੀ ਜਿਹੜਾ ਗਰੀਬੀ ਕੱਢ ਦਾਂਗੇ, ਇਹਨਾਂ ਗਰੀਬੀ ਨਹੀਂ ਕੱਢੀ, ਇਹ ਸਾਡਾ ਗਰੀਬ ਹੀ ਮਾਰ ਦੇਣਗੇ। ਇਸ ਕਰਕੇ ਅਸੀਂ ਹਰ ਲਾਈਨ ਤੇ ਧਰਨਾ ਦੇ ਕੇ ਬੈਠੇ ਹਾਂ। ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਓਨਾ ਚਿਰ ਸਾਡਾ ਆਗੂ ਵੀ ਨਹੀਂ ਉੱਠੂ। ਸਮੇਂ-ਸਮੇਂ ਤੇ ਜੋ ਉੱਥੇ ਹੁਕਮ ਚੱਲਦੇ ਰਹੇ, ਉਹਨਾਂ ਦਾ ਪਿੰਡਾਂ ਦੇ ਵਿੱਚ ਲਾਗੂ ਕਰਕੇ ਉਹ ਅਸੀਂ ਕੰਮ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਮਸਲਾ ਕੀ ਹੈ ਜੀ ਜਿਹੜਾ ਧਰਨਾ ਲਾਇਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਜੋ ਅਸੀਂ 13 ਮਹੀਨੇ 750 ਕਿਸਾਨ ਸ਼ਹੀਦ ਕਰਵਾ ਕੇ ਦਿੱਲੀ ਦੇ ਵਿੱਚੋਂ ਤਿੰਨ ਕਾਲੇ ਕਾਨੂੰਨ ਰੱਦ ਕਰਾ ਕੇ ਬਾਕੀ ਜਿਹੜੀਆਂ ਰਹਿੰਦੀਆਂ ਸੀ ਸਾਰੀਆਂ ਮੰਗਾਂ ਤੇ ਲਿਖਵਾ ਕੇ ਉਹਨਾਂ ਕੋਲੋਂ ਲੈ ਕੇ ਆਏ ਸਾਂ ਕਿ ਇਹ ਵੀ ਤੁਹਾਡੀਆਂ ਸਾਰੀਆਂ ਮਾਫ ਕੀਤੀਆਂ। ਜਦੋਂ ਕਿ ਹੁਣ 2-3 ਸਾਲ ਅਸੀਂ ਉਡੀਕ ਕੇ ਦੁਬਾਰਾ ਅਸੀਂ ਸਿਰਫ ਮੰਗ ਪੱਤਰ ਦੇਣ ਵਾਸਤੇ, ਜੋ ਸਾਡੀਆਂ ਮੰਗਾਂ ਉਹਨਾਂ ਨੇ ਲਾਗੂ ਨਹੀਂ ਕੀਤੀਆਂ, ਜੋ ਮੰਨ ਕੇ ਲਾਗੂ ਨਹੀਂ ਕੀਤੀਆਂ, ਸਿਰਫ ਅਸੀਂ ਮੰਗ ਪੱਤਰ ਦੇਣ ਵਾਸਤੇ ਦਿੱਲੀ ਜਾ ਰਹੇ ਸੀ। ਅਗਲੇ ਬੰਨਿਓ ਦਿੱਲੀ ਸਰਕਾਰ ਦੇ ਨਾਲ ਮਿਲ ਕੇ ਸੈਂਟਰ ਸਰਕਾਰ ਨੇ ਹਰਿਆਣੇ ਤੇ ਪੰਜਾਬ ਦੇ ਵਿਚਕਾਰ ਹੱਦ ਦੇ ਉੱਤੇ 10-10 ਫੁੱਟ ਦੀਆਂ ਦੀਵਾਰਾਂ ਕਰਤੀਆਂ, ਪੱਥਰ ਲਾ ਤੇ ਇੰਨੀ ਫੋਰਸ ਖੜ੍ਹੀ ਕਰਤੀ ਜੋ ਕਿ ਸਾਨੂੰ ਉੱਥੇ ਹੀ ਇਹਨਾਂ ਨੇ ਰੋਕ ਦਿੱਤਾ, ਅੱਗੇ ਜਾਣ ਨਹੀਂ ਦਿੱਤਾ, ਗੋਲੀਆਂ ਚਲਾਈਆਂ। ਸਾਡਾ ਇੱਕ ਸ਼ੁਭਕਰਨ ਨੌਜਵਾਨ ਸ਼ਹੀਦ ਹੋਇਆ, ਬਾਕੀ ਫੱਟੜ ਹੋਏ। ਸਿਰਫ ਅਸੀਂ ਮੰਗ ਪੱਤਰ ਦੇਣ ਵਾਸਤੇ ਗਏ ਹਾਂ, ਅਸੀਂ ਉੱਥੋਂ ਕੋਈ ਲੈਣ ਵਾਸਤੇ ਨਹੀਂ ਗਏ। ਮੰਗ ਪੱਤਰ ਦੇ ਕੇ ਅਸੀਂ ਵਾਪਸ ਆਉਣਾ ਸੀ। ਫਿਰ ਉਹਨਾਂ ਨੇ ਆਖਿਆ ਵੀ ਇਹ ਟਰੈਕਟਰ ਨਹੀਂ ਲਿਜਾ ਸਕਦੇ, ਟਰਾਲੀਆਂ ਨਹੀਂ ਲਿਜਾ ਸਕਦੇ ਦਿੱਲੀ। ਫਿਰ ਅਸੀਂ ਦੁਬਾਰਾ ਪੈਦਲ ਪੈਦਲ ਜਥੇ ਭੇਜੇ, ਜੋ ਕਿ ਇਹਨਾਂ ਤਿੰਨਾਂ ਜਥਿਆਂ ਦੇ ਉੱਤੇ ਹੀ ਗੋਲੀਆਂ ਚਲਾਈਆਂ। ਉਧਰੋਂ ਸਾਡਾ ਇੱਕ ਬਜ਼ੁਰਗ ਆਗੂ ਜਗਜੀਤ ਸਿੰਘ ਡੱਲੇਵਾਲ ਅੱਜ 23 ਦਿਨਾਂ ਨੂੰ, 23 ਦਿਨ ਹੋ ਗਏ ਨੇ ਅੱਜ ਉਹ ਆਪਣਾ ਮਰਨ ਵਰਤ ਤੇ ਬੈਠੇ। ਅਜੇ ਤੱਕ ਕੋਈ ਸਰਕਾਰ, ਨਾ ਪੰਜਾਬ ਸਰਕਾਰ ਦਾ ਬੰਦਾ ਪਹੁੰਚਿਆ ਤੇ ਨਾ ਕੋਈ ਸੈਂਟਰ ਸਰਕਾਰ ਦਾ ਪਹੁੰਚਿਆ ਹੈ। ਜਦੋਂ ਸਾਨੂੰ ਪੈਦਲ ਜਾਣ ਤੋਂ ਵੀ ਰੋਕਿਆ ਗਿਆ ਤੇ ਅੱਜ ਫਿਰ ਇਸੇ ਹੀ ਚੱਕਰ ਦੇ ਵਿੱਚ ਜੋ ਕਿ ਸਰਕਾਰਾਂ ਸੁੱਤੀਆਂ ਨੇ, ਕੁੰਭਕਰਨ ਦੀ ਨੀਂਦ, ਉਹਨਾਂ ਨੂੰ ਉਠਾਉਣ ਵਾਸਤੇ ਅੱਜ ਪੂਰੇ ਹੀ ਪੰਜਾਬ ਦੇ ਵਿੱਚ ਟ੍ਰੇਨਾਂ 12 ਵਜੇ ਤੋਂ ਲੈ ਕੇ 3 ਵਜੇ ਤੱਕ ਬੰਦ ਕੀਤੀਆਂ ਜਾਣਗੀਆਂ। ਇਸੇ ਕਰਕੇ ਅੱਜ ਇੱਥੇ ਘਰਿਆਲਾ ਸਟੇਸ਼ਨ ਤੇ ਧਰਨਾ ਲਾ ਕੇ ਬੈਠੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਕੀ ਮਸਲਾ ਕੀ ਹੈ ਜਿਹੜਾ ਅੱਜ ਪ੍ਰਦਰਸ਼ਨ ਕਰ ਰਹੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਰਤ ਸਿੰਘ ਜ਼ੋਨ ਪ੍ਰਧਾਨ ਘਰਿਆਲਾ, ਕਰਮਜੀਤ ਸਿੰਘ ਜ਼ੋਨ।
ਅੱਜ ਰੇਲਵੇ ਟਰੈਕ ਤੇ ਚੜ੍ਹ ਕੇ ਅਸੀਂ ਬੈਠੇ ਆ। 310 ਦਿਨ ਹੋ ਗਏ ਆ ਜਿਹੜੇ ਅਸੀਂ ਖਨੌਰੀ ਤੇ ਸ਼ੰਭੂ ਦੋ ਫਾਰਮਾਂ ਬੈਠੀਆਂ। ਲੜਾਈ ਮੋਦੀ ਸਰਕਾਰ ਨਾਲ, ਸੈਂਟਰ ਸਰਕਾਰ ਨਾਲ ਲੱਗੀ ਆ। ਨਾ ਤਾਂ ਸੈਂਟਰ ਸਰਕਾਰ ਦੇ ਵਿੱਚੋਂ ਕੋਈ ਨੁਮਾਇੰਦਾ ਅਜੇ ਤੱਕ ਸਾਡੀ ਗੱਲ ਸੁਣਨ ਵਾਸਤੇ ਆਇਆ ਤੇ ਨਾ ਕੋਈ ਗੱਲ ਸੁਣਨ ਲਈ ਚਾਹੁੰਦਾ ਹੈ। ਦੁੱਖ ਇਸ ਗੱਲ ਦਾ ਵੀ ਸਾਡਾ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਹੁਣ 23 ਦਿਨ ਹੋ ਗਏ ਆ। ਥੱਲੇ ਥੱਲੇ ਸਰਕਾਰਾਂ ਜਿਹੜੀਆਂ ਬਾਂ ਬਾਂ ਕਰੀ ਜਾਂਦੀਆਂ ਤੇ ਇੱਕ ਉਹਨਾਂ ਨੇ ਖਰੜਾ ਬਣਾ ਕੇ ਭੇਜਿਆ ਹੈ, ਜਿਹਦੇ ਵਿੱਚ ਸੂਬਿਆਂ ਦੇ ਵਿੱਚ ਖਿਲਾਰ ਪਾਉਣ ਲਈ, ਆਪਣਾ ਖਿਲਾਰਾ ਪਾਉਣ ਲਈ ਉਹਨਾਂ ਨੂੰ ਆਖਿਆ ਵੀ ਇਹਨਾਂ ਨਾਲ ਗੱਲਬਾਤ ਕਰੋ, ਪਰ ਆਪ ਸੈਂਟਰ ਸਰਕਾਰ, ਮੋਦੀ ਸਰਕਾਰ ਜਿਹੜੀ ਆ, ਉਹ ਨਹੀਂ ਕੋਈ ਗੱਲ ਸੁਣਨਾ ਚਾਹੁੰਦੀ, ਜਿਹਦੇ ਦੁੱਖ ਦੇ ਵਿੱਚ ਅੱਜ ਅਸੀਂ ਸਾਰੇ ਰੇਲਵੇ ਟਰੈਕ, ਸਾਰੇ ਹਿੰਦੁਸਤਾਨ ਦੇ ਰੇਲਵੇ ਟਰੈਕ ਡੱਕ ਕੇ ਬੈਠੇ 3 ਘੰਟੇ, 12 ਤੋਂ 3 ਵਜੇ ਤੱਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਕੀ ਮਸਲਾ ਕੀ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਆਤਮਾ ਸਿੰਘ ਪੱਤੀ ਬਲੋਚ ਜੀ। ਅੱਜ ਮਸਲਾ ਇਹ ਹੈ ਜੀ ਕਿ ਜਿਹੜੀ ਮੋਦੀ ਦੀ ਸੈਂਟਰ ਸਰਕਾਰ ਆ, ਗੁੰਗੀ ਬੋਲੀ ਹੋਈ ਪਈ ਆ, ਉਹਨਾਂ ਕੰਨਾਂ ਦੇ ਆਵਾਜ਼ ਪਹੁੰਚਾਉਣ ਤੀਕਰ ਇਹ ਕਰਕੇ ਅਸੀਂ ਇਹ ਜਿਹੜਾ ਅੱਜ 12 ਤੋਂ 3 ਵਜੇ ਤੱਕ ਘਰਿਆਲੇ ਸਟੇਸ਼ਨ ਤੇ ਅਸੀਂ ਧਰਨਾ ਲਾਇਆ ਹੈ। ਇਹ ਕਿਸਾਨ ਸੰਘਰਸ਼ ਕਮੇਟੀ ਦੇ ਯੋਧੇ ਜਿੰਨੇ ਸਾਰੇ ਵੀ ਆ, ਇਹ ਇੱਥੇ ਆਗੂ ਆ ਕੇ ਬੈਠੇ ਆ। ਇਸ ਕਰਕੇ ਇਹ ਧਰਨਾ ਲਾਇਆ ਹੈ ਵੀ ਸੁੱਤੀ ਸਰਕਾਰ ਜਿਹੜੀ ਆ ਸੈਂਟਰ ਦੀ, ਉਹਦੇ ਕੰਨਾਂ 'ਚ ਆਵਾਜ਼ ਪਹੁੰਚ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।